Satnam Shri Waheguru Sahib ji. ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ। ਏਹਰ ਤੇੜ ਛਾੜ ਤੂੰ ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ। ਆਸਾ ਮਨਸਾ ਜਲਾਏ ਤੂੰ ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਪੀ ਚਲੇ, ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਨ ਧ੍ਰਿਗ ਖਾਨ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹਿ ਨ ਜਾਏ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇਰੇ ਸਮਾਏ। ਪੌੜੀ। ਹਰ ਚੋਲੀ ਦੇ ਸਵਾਰੀ, ਕੱਢੇ ਪੈਂਦੀ ਭਗਤ ਕਰੇ। ਹਰ ਪਾਟ ਲਗਾ ਅਕਾਈ, ਬੋ ਬੋ ਬਿਦ ਪਾਤ ਕਰੇ। ਕੋਈ ਬੂਝੇ ਬੂਝਣ ਹਾਰਾ, ਅੰਤ ਬਿਬੇਕ ਕਰੇ। ਸੋ ਬੂਝੇ ਇਹ ਬਿਬੇਕ, ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ।
ਏਹਰ ਤੇੜ ਛਾੜ ਤੋ ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ। ਆਸਾ ਮਨਸਾ ਜਲਾਏ ਤੋਂ ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਪੀ ਚਲੇ, ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਣ ਧ੍ਰਿਗ ਖਾਨ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹਿ ਨ ਜਾਈ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇਰੇ ਸਮਾਈ। ਪੌੜੀ। ਹਰ ਚੋਲੀ ਦੇ ਸਵਾਰੀ, ਕੱਢੇ ਪੈਂਦੀ ਭਗਤ ਕਰੇ। ਹਰ ਪਾਟ ਲਗਾ ਅਕਾਈ, ਬੋ ਬੋ ਬਿਦ ਪਾਤ ਕਰੇ। ਕੋਈ ਬੂਝੇ ਬੂਝਣ ਹਾਰਾ, ਅੰਤ ਬਿਬੇਕ ਕਰੇ। ਸੋ ਬੂਝੇ ਇਹ ਬਿਬੇਕ, ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ। ਏਹਰ ਤੇੜ ਛਾੜ ਤੋ ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ।
ਆਸਾ ਮਨਸਾ ਜਲਾਏ ਤੋਂ ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਪੀ ਚਲੇ, ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਨ ਧ੍ਰਿਗ ਖਾਨ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹਿ ਨ ਜਾਈ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇਰੇ ਸਮਾਈ। ਪੌੜੀ। ਹਰ ਚੋਲੀ ਦੇ ਸਵਾਰੀ, ਕੱਢੇ ਪੈਂਦੀ ਭਗਤ ਕਰੀ। ਹਰ ਪਾਟ ਲਗਾ ਅਕਾਈ, ਬੋ ਬੋ ਬਿਦ ਪਾਤ ਕਰੇ। ਕੋਈ ਬੂਝੇ ਬੂਝਣ ਹਾਰਾ, ਅੰਤ ਬਿਬੇਕ ਕਰੇ। ਸੋ ਬੂਝੇ ਇਹ ਬਿਬੇਕ, ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ। ਏਹਰ ਤੇੜ ਛਾੜ ਤੋ, ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ। ਆਸਾ ਮਨਸਾ ਜਲਾਏ ਤੋਂ, ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਪੀ ਚਲੇ, ਤਾਂ ਦਰਗਹਿ ਪਾਵੇ ਮਾਨ।
ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਨ ਧ੍ਰਿਗ ਖਾਨ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹਿ ਨ ਜਾਏ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇਰੇ ਸਮਾਏ। ਪੌੜੀ। ਹਰ ਚੋਲੀ ਦੇ ਸਵਾਰੀ, ਕੱਢੇ ਪੈਂਦੀ ਭਗਤ ਕਰੇ। ਹਰ ਪਾਟ ਲਗਾ ਅਕਾਈ, ਬੋ ਬੋ ਬਿਦ ਪਾਤ ਕਰੇ। ਕੋਈ ਬੂਝੇ ਬੂਝਣ ਹਾਰਾ, ਅੰਤ ਵਿਵੇਕ ਕਰੇ। ਸੋ ਬੂਝੇ ਇਹ ਵਿਵੇਕ, ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ। ਏਹਰ ਤੇੜ ਛਾੜ ਤੋ, ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ। ਆਸਾ ਮਨਸਾ ਜਲਾਏ ਤੋਂ, ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਪੀ ਚਲੇ, ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਨ ਧ੍ਰਿਗ ਖਾਨ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹਿ ਨ ਜਾਏ।
ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇ ਰਹੇ ਸਮਾਏ। ਪੌੜੀ। ਹਾਰ ਚੋਲੀ ਦੇ ਸਵਾਰੀ, ਕੱਢੇ ਪੈਂਦੀ ਭਗਤ ਕਰੇ। ਹਰ ਪਾਟ ਲਗਾ ਅਕਾਈ, ਬੋ ਬੋਹ ਬਿਦ ਪਾਤ ਕਰੇ। ਕੋਈ ਬੂਝੇ ਬੂਝਣ ਹਾਰਾ, ਅੰਤ ਬਿਬੇਕ ਕਰੇ। ਸੋ ਬੂਝੇ ਇਹ ਬਿਬੇਕ, ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ। ਏਹਰ ਤੇੜ ਛਾੜ ਤੋ, ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ। ਆਸਾ ਮਨਸਾ ਜਲਾਏ ਤੋਂ, ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਪੀ ਚਲੇ, ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਨ ਧ੍ਰਿਗ ਖਾਨ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹਿ ਨਾ ਜਾਏ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇ ਰਹੇ ਸਮਾਏ। ਪੌੜੀ। ਹਾਰ ਚੋਲੀ ਦੇ ਸਵਾਰੀ, ਕੱਢੇ ਪੈਂਦੀ ਭਗਤ ਕਰੇ।
ਹਰ ਪਾਟ ਲਗਾ ਅਕਾਈ, ਬੋ ਬੋਹ ਬਿਦ ਪਾਤ ਕਰੇ। ਕੋਈ ਬੂਝੇ ਬੂਝਣ ਹਾਰਾ, ਅੰਤ ਬਿਬੇਕ ਕਰੇ। ਸੋ ਬੂਝੇ ਇਹ ਬਿਬੇਕ, ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ। ਏਹਰ ਤੇੜ ਛਾੜ ਤੋ, ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ। ਆਸਾ ਮਨਸਾ ਜਲਾਏ ਤੋਂ, ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਪੀ ਚਲੇ, ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਣ ਧ੍ਰਿਗ ਖਾਨ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹਿ ਨ ਜਾਏ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇਰੇ ਸਮਾਏ। ਪੌੜੀ। ਹਰ ਚੋਲੀ ਦੇ ਸਵਾਰੀ, ਕੱਢੇ ਪੈਦੀ ਭਗਤ ਕਰੇ। ਹਰ ਪਾਟ ਲਗਾ ਅਕਾਈ, ਬੋ ਬੋਹ ਬਿਦ ਪਾਤ ਕਰੇ।
ਕੋਈ ਬੂਝੇ ਬੂਝਣ ਹਾਰਾ, ਅੰਤ ਬਿਬੇਕ ਕਰੇ। ਸੋ ਬੂਝੇ ਇਹ ਬਿਬੇਕ, ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ। ਏਹਰ ਤੇੜ ਛਾੜ ਤੂੰ, ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ। ਆਸਾ ਮਨਸਾ ਜਲਾਏ ਤੂੰ, ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਭੀ ਚਲੇ, ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਣ ਧ੍ਰਿਗ ਖਾਨ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹਿ ਨ ਜਾਈ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇ ਰਹੇ ਸਮਾਈ। ਪੌੜੀ। ਹਰ ਚੋਲੀ ਦੇ ਸਵਾਰੀ, ਕੱਢੇ ਪੈਂਦੀ ਭਗਤ ਕਰੇ। ਹਰ ਪਾਟ ਲਗਾ ਅਕਾਈ, ਬੋ ਬੋਹ ਬਿਦ ਪਾਤ ਕਰੇ। ਕੋਈ ਬੂਝੇ ਬੂਝਣ ਹਾਰਾ, ਅੰਤ ਬਿਬੇਕ ਕਰੇ।
ਸੋ ਬੂਝੇ ਇਹ ਬਿਬੇਕ, ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ। ਏਹਰ ਤੇੜ ਛਾੜ ਤੂੰ, ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ। ਆਸਾ ਮਨਸਾ ਜਲਾਏ ਤੂੰ, ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਭੀ ਚਲੇ, ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਣ ਧ੍ਰਿਗ ਖਾਨ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹਿ ਨ ਜਾਈ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇਰੇ ਸਮਾਈ। ਪੌੜੀ। ਹਰ ਚੋਲੀ ਦੇ ਸਵਾਰੀ, ਕੱਢੇ ਪੈਂਦੀ ਭਗਤ ਕਰੇ। ਹਰ ਪਾਟ ਲਗਾ ਅਕਾਈ, ਬੋ ਬੋਹ ਬਿਦ ਪਾਤ ਕਰੇ। ਕੋਈ ਬੂਝੇ ਬੂਝਣ ਹਾਰਾ, ਅੰਤ ਬਿਬੇਕ ਕਰੇ। ਸੋ ਬੂਝੇ ਇਹ ਬਿਬੇਕ, ਜਿਸ ਬੁਝਾਏ ਆਪ ਹਰ।
ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ। ਏਹਰ ਤੇੜ ਛਾੜ ਤੋ ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ। ਆਸਾ ਮਨਸਾ ਜਲਾਏ ਤੋਂ ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਪੀ ਚਲੇ, ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਨ ਧ੍ਰਿਗ ਖਾਨ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹਿ ਨ ਜਾਈ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇਰੇ ਸਮਾਈ। ਪੌੜੀ। ਹਰ ਚੋਲੀ ਦੇ ਸਵਾਰੀ, ਕੱਢੇ ਪੈਂਦੀ ਭਗਤ ਕਰੇ। ਹਰ ਪਾਟ ਲਗਾ ਅਕਾਈ, ਬੋ ਬੋਹ ਬਿਦ ਪਾਤ ਕਰੇ। ਕੋਈ ਬੂਝੇ ਬੂਝਣ ਹਾਰਾ, ਅੰਤ ਵਿਵੇਕ ਕਰੇ। ਸੋ ਬੂਝੇ ਇਹ ਵਿਵੇਕ, ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ।
ਇਹਰ ਤੇੜ ਛਾੜ ਤੂੰ ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ। ਆਸਾ ਮਨਸਾ ਜਲਾਏ ਤੂੰ ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਭੀ ਚਲੇ, ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਣ ਧ੍ਰਿਗ ਖਾਨ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹਿ ਨ ਜਾਈ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇ ਰਹੇ ਸਮਾਈ। ਪੌੜੀ। ਹਰ ਚੋਲੀ ਦੇ ਸਵਾਰੀ।